ਅੱਗ ਰਾਵਣ ਨੂੰ ਲਾਉਣ ਵਾਲਿਓ, ਵਿੱਚੇ ਬੁਰਾਈਆਂ ਵੀ ਫੂਕ ਦਿਓ। ਅੱਗ ਰਾਵਣ ਨੂੰ ਲਾਉਣ ਵਾਲਿਓ, ਵਿੱਚੇ ਬੁਰਾਈਆਂ ਵੀ ਫੂਕ ਦਿਓ। ਜੋ ਸਮਾਜ ਕਮਜ਼ੋਰ ਕਰਦੀ, ਹਰ ਛੱਡ ਕਰਤੂਤ ਦਿਓ। ਅੱਗ ਰਾਵਣ ਨੂੰ ਲਾਉਣ ਵਾਲਿਓ, ਵਿੱਚੇ ਬੁਰਾਈਆਂ ਵੀ ਫੂਕ ਦਿਓ। ਅੱਗ ਰਾਵਣ ਨੂੰ ਲਾਉਣ ਵਾਲਿਓ, ਵਿੱਚੇ ਬੁਰਾਈਆਂ ਵੀ ਫੂਕ ਦਿਓ। ਖਾਲੀ ਹੱਥ ਆਇਆ ਏ, ਖਾਲੀ ਹੱਥ ਜਾਣਾ ਨਾ ਕੋਈ ਭਰਦਾ। ਓਏ ਮਾਣ ਕਰੇ ਕਿਹੜੀ ਗੱਲ ਦਾ, ਕਿਹੜੀ ਗੱਲ ਦਾ ਹੰਕਾਰ ਦੱਸ ਕਰਦਾ। ਧਰਮਾਂ 'ਚ ਜੋ ਲਿਖਿਆ, ਧਰਮਾਂ 'ਚ ਜੋ ਲਿਖਿਆ, ਉਹਨੂੰ ਅਸਲੀ ਰੂਪ ਦਿਓ। ਅੱਗ ਰਾਵਣ ਨੂੰ ਲਾਉਣ ਵਾਲਿਓ, ਵਿੱਚੇ ਬੁਰਾਈਆਂ ਵੀ ਫੂਕ ਦਿਓ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰਗਟ ਕੈਂਥ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦੁਸਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਅੱਜ ਦੁਸਹਿਰੇ ਦੇ ਇਸ ਉਤਸਵ ਤੇ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਸੀ ਕਿ ਅਸੀਂ ਰਾਵਣ ਨੂੰ ਫੂਕ ਕੇ ਕੋਈ ਸਬਕ ਲਿਆ? ਕਿ ਅਸੀਂ ਆਪਣੇ ਅੰਦਰ ਵਾਲਾ ਰਾਵਣ ਫੂਕਿਆ? ਕਿ ਅਸੀਂ ਰਾਵਣ ਵਰਗੇ ਕੰਮ ਨਹੀਂ ਕਰਦੇ? ਸੋ ਜੇ ਨਹੀਂ ਕਰਦੇ, ਫਿਰ ਅਸੀਂ ਇਸ ਮਕਸਦ ਦੇ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ। ਸੋ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ। ਸੋ thank you, ਵੱਧ ਤੋਂ ਵੱਧ ਸ਼ੇਅਰ ਜ਼ਰੂਰ।